ਆਪਣੇ ਸਰਦਾਰਾਂ ਦੇ ਆ ਪੋਤਰਾ ਹਾਂਜੀ ਹਾਂਜੀ ਆਪਾਂ ਬਣ ਰਹੇ ਆ ਜਲਾਈਆਂ ਤੈਨੂੰ ਕੀ ਭਲੇਖੇ ਪਏ ਆਖਾਂ ਮੈਨੂੰ ਉਹ ਭਲੇਖੇ ਪੈ ਗਏ ਕਾਲੇ ਚਾਚੇ ਮੁੰਡੇ ਦੇ ਤਾਏ ਦੇ ਕੀ ਡਾ ਡਾ ਤੁਸੀਂ ਜਾਂਦੇ ਉਹ ਪੰਨਾ ਮਰਾ ਸਿੰਘ ਦਾ ਕਰਾ ਜਮਨਾ ਚਲੋ ਮਹਾਰਾਜ ਜੀ ਸਰਦਾਰ ਨੇ ਜੰਮੇ ਨੇ ਹੈ ਬਿਲਕੁਲ ਇੱਕ ਮੇਟੀ ਘਰੋਂ ਨਿਕਲਦੇ ਚਲੋ ਜੇਰੇ ਹੋਰ ਕੀ ਖੜਨਦੇ ਵੱਡੇ ਨਾਮ ਹੀ ਹੋਏ ਬੱਤ ਕਰਦੇ ਫਿਰ ਪੰਡ ਜੀ ਮਾ ਫੜ ਲਾ ਨੇ ਕਨੇਡੀਅਨਰ ਤੋਂ ਵੱਡੇ ਵੱਡੇ ਨੋਟ ਆਏ ਆਂਦਾ ਪੰਜਾਈ ਬਣੇ ਆ ਵੇਹ ਜੀ ਵੇਹ ਸਾਹ ਦੇ ਰੁਪਿਆ ਦੀ ਵੇਹ ਸਰਦਾਰ ਦੇ ਰੁਪਿਆ ਦੇ ਵੇਹ ਭਾਗਾ ਵਾਲੇ ਦੇ ਰੁਪਿਆ ਦੀ ਵੇਹ ਲੇਹ ਜੀ ਵੇਹ ਹੋ ਕਰਮਾ ਭਾਗਾ ਵਾਲੇ ਦੇ ਨਾਂ ਤੇ ਰੁਪਿਆ ਦੀ ਵੇਹ ਕਾ ਕਾ ਜੀ ਦੇ ਦਾਦਾ ਜੀ ਦੇ ਨਾਦਰ ਪਿਆਂ ਦੀ ਵੇਲ ਮੇਰੇ ਸਰਦਾਰਾਂ ਦੇ ਨਾਦਰ ਪਿਆਂ ਦੀ ਵੇਲ ਓਏ ਇਹ ਵੇਲ ਨਹੀਂ ਲੇਖੇ ਨਹੀਂ ਮੁੰਡੇ ਦਾ ਡੈਡੀ ਵੀ ਵੀ ਹੱਤ ਪਾਈ ਉਧਰੋਂ ਵੀ ਦਵਾਈ ਓਏ ਆਏ ਕਿ ਮੁੰਡੇ ਦਾ ਡੈਡੀ ਤੋਂ ਲਾ ਲਾ 52000 ਰੁਪਿਆ ਬਾਹਰ ਲਾ ਕੰਮ ਮੁੰਡਾ ਲੈ ਡੈਡੀ ਦਾ 52000 ਰੁਪਇਆ ਬਾਹਰ ਲਾ ਕੰਮ ਦੁਰੀਆਂ ਦੀ ਹਾਜੇ ਵੱਟੀ ਆਨੇ ਬੰਬਲ ਫੇਸੀ ਬੇ ਮੁੰਡਾ ਲੈ ਡੈਡੀ ਦਾ ਅਨੰਤ ਰੁਪਿਆਂ ਦੀ ਵੇਲ ਕਰਮਾ ਭਾਗਾਂ ਵਾਲੇ ਦੇ ਨਾਂ ਤੇ ਪਿਆ ਦੀ ਬੇਲ ਹਾਜੇ ਉਹ ਮੈਂ ਲਾ ਵੱਡੀਆਂ ਵਧਾਈਆਂ ਹਾਏ ਹਾਂ ਲਾਲਾ ਵੱਡੀਆਂ ਵਧਾਈਆਂ ਹਲੇ ਮੁਲਾਜ਼ਮ ਸਾਹਿਬ ਤੋਂ ਨਹੀਂ ਆਈਆਂ ਮੇਰੇ ਵੱਡੇ ਨਾਮ ਹੋ ਗਏ ਮੇਰੇ ਫਿਰ ਪਾਣ ਜੀ ਉਹ ਪਾਣ ਜੀ ਸਾਡੇ ਜੋ ਪਾਣ ਜੀ ਮੈਂ ਪੰਰਾਜ ਜਾਨੇ ਰਾਜ ਜਾਨੇ ਫਿਰ ਜੀ ਵੇ ਨਾ ਕਹਿੰਦੇ ਚਾਚਾ ਜੀ ਦੇ ਨਾਲ ਉਧਰ ਪੈਨ ਦੀ ਵੇਲ ਕਰਮਾ ਭਾਗਾ ਵਾਲੇ ਦੇ ਨਾਲ ਤੇ ਪਿਆ ਦੀ ਵੇਲ ਮਾਮੂਲੀ ਚਾਚੇ ਦਾ ਵੇਲਾ ਫਣੀ ਜਾਲਾ ਬੇੜੀ ਨੂੰ ਫੜਾਈ ਜਾਂਦਾ ਐਂਕਮ ਚਲਾਈ ਜਾਂਦਾ ਬੈਕ ਤਵਾ ਪਾਈ ਜਾਂਦਾ ਹਾਂਜੀ ਹਾਂਜੀ ਉਹ ਵੇਲ ਪੰਨਾ ਸਾਡੇ ਜਿੰਮੇ ਪੁੱਜ ਰਿਹਾ ਰਹੇ ਸਾਡੇ ਜਿੰਮੇ ਬੜਾ ਲੰਗ ਚਲਾ ਰੋਗੇ ਆਣਾ ਮੁੰਡੇ ਦਾ ਮੇਰੇ ਨਾਲ ਹਾਂਜੀ ਹਾਂਜੀ ਚੱਲ ਚੱਲ ਉਧਰ ਉਧਰ ਉਹਨੂੰ ਦੇਖ ਉਧਰ ਉਧਰ ਆ ਲੈ ਅਮਰੀਕਾ ਦੇ ਰੁਪਈਏ ਅਮਰੀਕਾ ਦੇ ਰੁਪਈਏ ਦੇਖੇ ਨਹੀਂ ਬੇਲ ਜੀ ਬੇਲ ਕਰਮਾ ਭਗਾ ਵਾਲੇ ਦੇ ਨਾਲ ਰੁਪਿਆ ਦੀ ਵੇਲ ਜੋਦੇਸ ਗੁਰਦਾਰ ਦੇ ਨਾਲ ਵਿਧਾਨ ਦੀ ਵੇਲ ਹਾਂਜੀ ਹਾਂਜੀ ਵੇਲ ਜੀ ਵੇਲ ਕਾਕਾ ਜੀ ਜੀ ਦਾਦੀ ਦੇ 9 ਰੁਪਿਆ ਦੀ ਵੇਲ ਫੇਰ ਅੰਗਾਨੇ ਵਾਲੇ ਦੇ 9 ਰੁਪਿਆ ਦੀ ਵੇਲ ਮੁੰਡੇ ਦੀ ਦਾਦੀ ਦੇ ਰੁਪਿਆ ਫੜ ਲਾ ਮੁੰਡੇ ਦਾਦੀ ਦੇ ਰੁਪਿਆ ਫੜੀ ਜਾ ਲਾ ਮੰਮੀ ਨੂੰ ਫੜਾਈ ਜਾਂਦਾ ਇਹ ਕੰਮ ਚਲਾਈ ਜਾਂਦਾ ਬੱਕ ਤਵਾ ਪਾ ਦੇ ਆਪਣਾ ਕੰਮ ਚਲਾ ਦੇ ਫੇਰ ਪੰਡੀ ਫੇਰ ਪੰਡਾ ਸਾਡੇ ਜਮਨੇ ਪੁੱਛ ਲਈ ਆਦੇ ਜਮਨੇ ਸਾਡੇ ਜਮਨੇ ਬੜੇ ਰੰਗ ਚਾ ਹੋਗੇ ਫੇਰ ਕਾਦੇ ਜਿਹੜਾ ਵੀ ਲੱਗ ਜਾਂਦੇ ਮੂੰਹ ਮੋੜਦੇ ਬਾਰੇ ਰੁਪਿਆ ਨਾਲ ਰੁਪਿਆ ਪਿੱਛੇ ਤਾਂ ਪਪਲੜੀ ਨਹੀਂ ਯਾਰ ਮਠਾਈ ਨਾਲ ਮੋੜਦੇ ਮੈਂ ਕਿਹਾ ਮਠਾਈ ਨਾਲ ਕਾਣੂ ਯਾਰ ਉਹ ਬਾਰੇ ਕੋਈ ਖਾਣੇ ਦਾਣੇ ਨਾਲ ਰਾਜਿਆਣੇ ਦੇ ਮਰਾਸੀ ਮਾੜੀ ਤੀੜੀ ਗੱਲ ਆ ਮੈਂ ਹਮੂ ਮੋੜ ਤੇ ਹਮੂ ਮੋੜੇ ਆਹੋ ਮੋੜੇ ਕਾ ਦਲੇ ਮਾਰ ਮਾਰ ਹੋਰ ਕਦਮ ਮੋੜ ਤੇ ਆਹ ਪਿੰਡੀਆਂ ਰਕੇ ਬੁੱਲ ਕਰਤੇ ਇਹ ਨਾ ਮਲਾਜ ਜੀ ਮੇਰੀ ਗੱਲ ਮੈਂ ਕੱਲ ਤਾਂ ਸੁਣ ਲੋ ਮਲਾਜ ਸਾਹਿਬ ਇੱਕ ਮਿੰਟ ਇੱਕ ਮਿੰਟ ਇਹ ਘਰ ਉਹ ਆ ਜਿਨ੍ਹਾਂ ਦੇ ਅਸੀਂ ਮੱਥੇ ਲੱਗ ਜੀਏ ਨਾ ਤੇ ਪਾਖ ਖੋਲੇ ਜਾਂਦਾ ਸਹੀ ਗੱਲ ਰੱਜ ਗਏ ਇਹ ਮੇਰੀ ਗੱਲ ਤਾਂ ਬਣੇ ਇਹ ਤੇਰਾ ਨਾ ਸੋਨੇ ਦੀਆਂ ਤਾਰਾਂ ਗੱਡੇ ਹੀ ਲੱਦੇ ਗੈਂ ਆਦੀ ਸਰਦਾਰੀ ਵਾਲੇ ਵੇਖ ਲਾ ਤੇ ਸਾਡੀ ਗਰੀਬੀ ਵਾਲੇ ਵੇਖ ਲਾ ਅੱਜ ਉਹਨਾਂ ਬਾਈ ਨੇ ਦਿੱਤੀਆਂ ਬੁਲਾਈਆਂ ਪਹਿਲਾ ਮਹਾਰਾ ਹੀ ਤਾਂ ਅੱਜ ਕੱਦ ਜੱਤ ਤੋਂ ਮੈਂ ਸਮਝਦਾ ਤੇ ਚੰਗੋ ਦੇ ਪੀਂਦੇ ਆ ਮਾਤਾ ਜੀ ਬਾਈ ਇਹ ਕਿਹਨੇ ਅੱਜ ਬਾ 5500 ਕਰਦੇ ਸੋਪਾ ਨਹੀਂ 5100 ਨਹੀਂ ਆਹ ਕਾਕਾ ਦੇ ਤੈਨੂੰ ਦੇਵਾ ਕੋਝੋ ਕੋਝੀ ਖਾ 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 ਗਾ ਕੋ ਬਾਗਾ ਖੋਜਾ ਸੁਣਾਈ ਖੋਜਾ ਤੁਹਾਡੇ ਦਵਾਰੇ ਤੇਰੀ ਮੰਨ ਕੇ ਚੱਲੇ ਆ ਬਾਬਾ ਨਾਲ ਖਲਾਵੇ ਪਾਗ ਨੀ ਜਦੋਂ ਕੀਤਾ ਨਾ ਵਿਆਹ ਤੇ ਉਦੋਂ ਅਸੀਂ ਆਦੀ ਮਨਾਉਣੀ ਆ ਤੇਰੇ ਵਿਆਹ ਤੇ ਪੋੜੇ ਭੰਗੜੇ ਸੋਹਣੇ ਜੀ ਵੇਲ ਮੁੰਡੇ ਦੀ ਨਾਨੀ ਦੇ ਨਾਨੀ ਵੇਲ ਆਟਾ ਵਹਣੇ ਨਾਨੀ ਵੇਲ ਕੋ ਤੇਰੇ ਵਿਆਹ ਦੇ ਲਾਉਣੀਆਂ ਰੌਣਕਾਂ ਸੌਖ ਨਾਲ 51 ਸੌਖ ਕਰਦਾ ਜਾ ਰਿਹਾ ਜੀ ਆਇਆਂ ਨੂੰ ਜੀ ਆਇਆਂ ਪਾਪੂਟ ਜਿਹੜਾ ਆਈ ਰਹਿੰਦੀ ਹੈ ਡਬਲ ਵਧਾਈਆਂ ਨਾਲ ਬਾਹਰ ਲੀਆਂ ਜੀ ਆਇਆਂ ਪਾਪੇ ਦੇ ਵਟੇ ਵਟੇ ਮਾਤਮਾ ਚੱਲ ਜੀ ਕਲਾ ਰੱਖੇ ਸਰਬਾਤ ਫਿਕਰ ਸੌਂਦਾ ਪਰਿਵਾਰ ਕਰਦੇ ਮੇਲ ਦੀ ਤਰ੍ਹਾਂ ਵਾਲੇ ਸੋਨਾ ਨਾਮ ਚੱਜੀਆਂ ਜੈਮ ਤਨਾ ਪਾਵੇ ਬਾਬਾ ਨਾਨਕ ਤੁਹਾਡੇ ਅੰਗ ਸੰਗ ਸਾਈ ਹੋਵੇ ਦਿਨ ਦੁਗਣੀ ਰਾਤ ਚੌਗਣੀਆਂ ਤਰੱਕੀਆਂ ਕਣੀ ਕਦੇ ਨਾ ਥੁੜਕੇ ਮੈਂ ਮੇਰੇ ਸਗੀ ਧਰਮੀ ਪਾਸ਼ਾ ਰਾਜੇ ਲੱਖ ਲੱਖ ਵਧਾਈਆਂ ਜੀ ਬਾਬਾ ਕਰਨੀ ਨਾ ਰੱਖ ਫੇਰ ਤੂੰ ਵੀ ਬਾਬਾ ਆਇਆ ਫੇਰ ਆਈਏ ਚਲੋ ਜੀ ਠੀਕ ਹੈ ਬਾਬਾ ਨਾਮ ਤੇਰੇ ਦੁਆਵਾਂ ਤੇ ਖੁਸ਼ੀ ਦੇ ਮੇਲੇ ਨੂੰ ਕਰਵੇ ਚੰਗਾ ਜੀ ਬਾਬਾ ਅੱਡਾ